ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Garhshankar Hoshiarpur ਪੈਂਦੇ ਪਿੰਡ ਬਡੇਸਰੋਂ ਦੇ ਨਜ਼ਦੀਕ ਗੁੱਜਰਾਂ ਦੇ ਖੇਤਾਂ ਦੇ ਵਿੱਚ ਅਚਾਨਕ ਅੱਗ ਲੱਗਣ ਨਾਲ ਪਸ਼ੂਆਂ ਦੇ ਚਾਰੇ ਲਈ ਰੱਖੀ ਗਈ 15 ਏਕੜ ਦੀ ਪਰਾਲੀ ਸੜ ਕੇ ਸੁਆਹ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਹਜੂਰ ਮੁਹੰਮਦ ਪੁੱਤਰ ਬਲੀ ਮੁਹੰਮਦ ਵਾਸੀ ਬਡੇਸਰੋਂ ਨੇ ਦੱਸਿਆ ਕਿ ਉਹਨਾਂ ਦਾ ਡੇਰਾ ਖੇਤਾਂ ਦੇ ਵਿੱਚ ਹੈ ਅਤੇ ਮੱਝਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹਨ। ਅੱਜ ਜਦੋਂ ਉਹਨਾਂ ਨੂੰ ਪਰਾਲੀ ਨੂੰ ਅੱਗ ਲੱਗਣ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਗੜ੍ਹਸ਼ੰਕਰ ਵਿਖੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ 15 ਏਕੜ ਦੇ ਕਰੀਬ ਪਸ਼ੂਆਂ ਦੇ ਲਈ ਢੇਰ ਲਗਾ ਕੇ ਰੱਖੀ ਗਈ ਪਰਾਲੀ ਸੜ ਕੇ ਸੁਆਹ ਹੋ ਗਈ ਹੈ। ਹੁਣ ਉਹਨਾਂ ਨੇ ਪੰਜਾਬ ਸਰਕਾਰ ਅਤੇ ਦਾਨੀ ਵੀਰਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। Punjab TV prime ਦੇ ਲਈ ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੇ ਨਾਲ ਬਿੰਦੂ ਖਾਨ ਦੀ ਰਿਪੋਰਟ।
ਪਰਾਲੀ ਆ 20 ਖੇਤਾਂ ਦੀ ਪਰਾਲੀ, ਜੂਰ ਮੁਹੰਮਦ ਮੇਰਾ ਨਾਂ ਆ, ਬਲੀ ਮੁਹੰਮਦ ਡੈਡੀ ਦਾ ਨਾਂ ਆ। 20 ਖੇਤ ਦੀ ਪਰਾਲੀ ਹੈ, ਪਿੰਡ ਬਡੇਸਰੋਂ। ਪਤਾ ਕੋਈ ਨਹੀਂ ਕਿੱਦਾਂ ਅੱਗ ਲੱਗੀ।
ਫਾਇਰ ਬ੍ਰਿਗੇਡ ਨਵੇਂ ਸ਼ਹਿਰ ਤੋਂ ਟਾਈਮ ਨਾਲ ਪਹੁੰਚ ਗਈ।
ਇਹ ਭਾਈ ਜੀ 20 ਖੇਤਾਂ ਦੀ ਪਰਾਲੀ ਹੈ, ਜੂਰ ਮੁਹੰਮਦ ਦਾ ਨਾਂ ਹੈ ਤੇ ਬਲੀ ਮੁਹੰਮਦ ਦੇ ਡੈਡੀ ਦਾ ਨਾਂ ਹੈ, ਪਿਤਾ ਦਾ, ਪਿੰਡ ਬਡੇਸਰੋਂ। ਤੇ ਪਤਾ ਕੋਈ ਨਹੀਂ ਜੀ ਪਰਾਲੀ ਕਿੱਦਾਂ ਲੱਗੀ ਹੈ ਅੱਗ, ਤੇ ਨਵੇਂ ਸ਼ਹਿਰ ਤੋਂ ਆਈ ਹੈ ਆਪਣੇ ਮਸ਼ੀਨ ਅੱਗ ਬੁਝਾਉਣ ਵਾਲੀ, ਉਹਦੇ ਨਾਲ ਕਾਬੂ ਪੈ ਗਿਆ। ਤੇ ਇੱਕ ਸੈਲੇ ਤੋਂ ਵੀ ਆਈ ਹੈ ਫੈਕਟਰੀ ਤੋਂ ਜੀ, ਬਚਾਅ ਹੋ ਗਿਆ ਇਹਨਾਂ ਦਾ, ਬਾਕੀ ਆਲਾ ਦੁਆਲਾ ਬਚ ਗਿਆ ਜੀ।
ਆ ਜਿਹੜੀ ਜਲ ਪਰਾਲੀ ਜਲ ਗਈ।
ਪਰਾਲੀ 20 ਖੇਤਾਂ ਦੀ ਜੀ ਇਹਨਾਂ ਦੀ ਲੂਹ ਹੋ ਗਈ ਹੈ।
ਹਾਂਜੀ ਸਰ, ਇਹ ਗਰੀਬ ਬੰਦਾ ਆਪਣਾ ਸਰਾਜ ਅਲੀ ਦਾ ਨਾਂ ਆ, ਪਿੰਡ ਬਡੇਸਰੋਂ ਇਹਦਾ, ਤੇ 2-2.5 ਲੱਖ ਦੀ ਪਰਾਲੀ ਜਿਹੜੀ ਆ ਜਲ ਚੁੱਕੀ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ police ਸਾਨੂੰ ਥੋੜ੍ਹਾ ਬਹੁਤ ਮਦਦ ਕਰੇ, ਗਰੀਬ ਬੰਦੇ ਆ ਜੀ।
ਹਾਂਜੀ, ਆਪਾਂ ਆਏ ਇੱਥੇ, ਸਾਨੂੰ ਕਾਲ ਆਈ ਸੀ, ਫਾਇਰ ਬ੍ਰਿਗੇਡ ਨਵਾਂ ਸ਼ਹਿਰ ਤੋਂ ਬੋਲ ਰਹੇ ਹਾਂ ਜੀ। ਤੇ ਸਾਨੂੰ ਕਹਿੰਦੇ ਵੀ ਆਪੇ ਅੱਗ ਲੱਗੀ ਇੱਥੇ ਪਿੰਡ ਬਡੇਸਰੋਂ, ਤੇ ਆਪਾਂ ਗੱਡੀ ਲੈ ਕੇ ਇੱਥੇ ਆ ਗਏ ਜੀ। ਆਪਾਂ ਗੱਡੀ ਮਾਰੀ ਹੈ, ਜਿੰਨੀ ਕੰਟਰੋਲ ਆਪਾਂ ਕੰਟਰੋਲ ਕਰ ਦਿੱਤੀ ਹੈ ਜੀ। ਤਕਰੀਬਨ ਸੈਲੇ ਤੋਂ ਵੀ ਗੱਡੀ ਮੰਗਾਈ ਹੈ ਜੀ। ਬਾਕੀ ਆਲੇ ਦੁਆਲੇ ਜਿਹੜਾ ਨੁਕਸਾਨ ਉਹ ਬਚਾ ਲਿਆ, ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਜੀ।